ਲੁਧਿਆਣਾ ਦੀ ਮੋਤੀਨਗਰ ਪੁਲਿਸ ਵੱਲੋਂ ਇੱਕ ਮਰਡਰ ਕੇਸ ਦੇ ਵਿੱਚ ਤਿੰਨ આરોપી ਗ੍ਰਿਫਤਾਰ ਕਰ ਲਿੱਤੇ ਗਏ ਨੇ ਦੱਸਿਆ ਜਾ ਰਿਹਾ ਹੈ ਕਿ 16/4/2025 ਨੂੰ ਜਿਹੜਾ ਗੁਰਜਿੰਦਰ ਸਿੰਘ ਆ 43 ਸਾਲਾ ਉਮਰ ਹੈ ਜਿੱਦੀ ਮੌਤ ਹੋਈ ਹੈ ਉਹ ਆਪਣੇ ਸਾਥੀਆਂ ਦੇ ਨਾਲ ਮਿਲ ਕੇ दारू ਪੀ ਰਿਆ ਸੀ ਤੇ ਉਹਨਾਂ ਦੇ ਇੱਕ ਸਾਥੀ ਵੱਲੋਂ ਉਹਨਾਂ ਦੇ ਇੱਕ ਸਾਥੀ ਦੀ ਰਿਵਾਲਵਰ ਤੋਂ ਗੋਲੀ ਚੱਲੀ ਤੇ ਗੁਰਜਿੰਦਰ ਸਿੰਘ ਦੀ ਮੌਤ ਹੋ ਜਾਂਦੀ ਹੈ ਉਸ ਤੋਂ ਬਾਅਦ ਉਹਦੇ ਸਾਥੀਆਂ ਵੱਲੋਂ ਸਾਜ਼ਿਸ਼ ਰਚਦੇ ਹੋਏ ਗੱਡੀ ਵਿੱਚ ਪਾ ਕੇ ਉਹਨਾਂ ਨੂੰ ਮੋਰਿੰਡਾ ਜ਼ਿਲ੍ਹਾ ਰੂਪਨਗਰ ਨੇੜੇ ਨਹਿਰ ਦੇ ਨਾਲ ਕੱਚੇ ਰਸਤੇ ਵਿੱਚ ਛੁੱਟ ਦਿੱਤਾ ਗਿਆ ਜਿਹਦੇ ਤਹਿਤ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਜਿਦੇ ਵਿੱਚ ਇੱਕ ਥਾਣੇਦਾਰ ਹੈ ਜਦੀ ਜਦੀ ਲਾਇਸੈਂਸੀ ਰਿਵਾਲਵਰ ਦੇ ਵਿੱਚੋਂ ਗੋਲੀ ਚੱਲੀ ਸੀ ਉਸਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤੁਹਾਨੂੰ ਦੱਸ ਦੇ ਕਿ ਇਸ ਵਿੱਚ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਿੱਤੇ ਗਏ ਨੇ ਜਿਨ੍ਹਾਂ ਵਿੱਚੋਂ ਥਾਣੇਦਾਰ ਬੂਆ ਸਿੰਘ ਤੇ ਸੁਖਵਿੰਦਰ ਸਿੰਘ ਉਰਫ ਗगन ਅਵਿੰਦਰਪਾਲ ਸਿੰਘ ਉਰਫ ਬੰਟੀ ਜੋ ਕਿ ਤਿੰਨਾਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤੇ ਵੱਖ-ਵੱਖ ਧਾਰਾਵਾਂ ਵਿੱਚ ਜਿਹੜਾ ਕਿ ਮਾਮਲਾ ਦਰਜ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੁਣ ਉਸੇ ਜਾਣਕਾਰੀ ਜਿਹੜੀ ਹੈ ਕਿ ਏਡੀਸੀਪੀ ਮਨਦੀਪ ਸਿੰਘ ਪੀਪੀਐਸ ਦੁਆਰਾ ਦਿੱਤੀ ਜਾ ਰਹੀ ਹੈ ਤੇ ਸੁਣੋ ਪੁਲਿਸ ਦਾ ਕੀ ਕਹਿਣਾ ਹੈ 325 ਨੂੰ ਗੁਰਜਿੰਦਰ ਸਿੰਘ ਨਾਮ ਦੇ ਵੀਸ ਗੋਰਾ ਮਿਸਿੰਗ ਹੋਇਆ ਸੀਗਾ ਜਿਹਦੇ ਸਬੰਧੀ ਥਾਣੇ ਮੋਤੀ ਨਗਰ ਨੂੰ ਇਨਫੋਰਮੇਸ਼ਨ ਮਿਲੀ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਵੀ ਸਾਡਾ ਲड़का ਮਿਲ ਨਹੀਂ ਰਿਹਾ ਤੇ ਉਹਤੇ 21 ਚਾਰ ਨੂੰ ਮਿਸਿੰਗ ਦਾ ਪਰਚਾ ਦਰਜ ਕੀਤਾ ਗਿਆ ਪਰਚਾ ਦਰਜ ਕਰਨ ਤੋਂ ਬਾਅਦ ਦਰਾਂ ਨੇ ਤਫ਼ਤੀਸ਼ ਟੈਕਨੀਕਲ ਤਰੀਕੇ ਔਰ ਕੁਝ ਹੋਰ ਸਰਸਸ ਤੋਂ ਇਨਫੋਰਮੇਸ਼ਨ ਮਿਲਣ ਤੇ ਫਿਰ ਜਿਹੜੇ ਦੋ ਲੜਕੇ ਬੰਟੀ ਔਰ ਗਗਨ ਇਹਨਾਂ ਨੂੰ ਅਰੈਸਟ ਕੀਤਾ ਤੇ ਜਿਨ੍ਹਾਂ ਤੋਂ ਮੜਕੇ ਕਲੀਅਰ ਹੋਇਆ ਵੀ ਉਹ 16 ਚਾਰ ਨੂੰ ਹੀ ਇਹ ਸਾਰੇ ਇਕੱਠੇ ਬੈਠੇ ਕਿਤੇ दारूघरा पी रहे ਸੀਗੇ ਤੇ ਰਵਲਵਰ ਨਾਲ ਇੱਕ ਐਸੇ ਹੀ 부ਆ ਸਿੰਘ ਉਹਦਾ ਰਵਲਵਰ ਸੀ ਤੇ ਆਸੇ ਮਖੌਲ ਦੇ ਵਿੱਚ ਰਵਲਵਰ ਦੇਖਦੇ ਦੇਖਦੇ ਗੋਲੀ ਚੱਲ ਗਈ ਤੇ ਜਿਹਦੇ ਨਾਲ ਗੁਰਿੰਦਰ ਸਿੰਘ ਗੋਰਾ ਜਿਹੜਾ ਗੁਰਿੰਦਰ ਸਿੰਘ ਗੋਰੇ ਦੇ ਗੋਲੀ ਲੱਗ ਗਈ ਉਹਦੀ ਡੈਥ ਹੋ ਗਈ। ਤੇ ਇਹਨਾਂ ਨੇ ਉਹ ਇਨਫੋਰਮੇਸ਼ਨ ਦੱਸਣ ਦੀ ਬਜਾਏ ਉਹਨੂੰ ਚੱਕ ਕੇ ਤੇ ਆਪਣੀ ਕਾਰ ਚ ਪਾ ਕੇ ਅੱਗੇ ਨਹਿਰ ਤੇ ਸੋਟਾ ਹੈ। ਸੰਬਰਾਲੇ ਤੋਂ ਅੱਗੇ ਮਰੰਡੇ ਵਾਲੀ ਸਾਈਡ ਨੂੰ ਨਹਿਰ ਤੇ ਸੋਟਾ ਹੈ ਜਿਸ ਤੇ ਜਦੋਂ ਇਹ ਸਾਰਾ ਕੇਸ ਟੇਸ ਹੋਇਆ ਤੇ ਉਹਨੂੰ ਉਥੋਂ ਵੀ ਟਾਈ ਅਪ ਕੀਤਾ ਗਿਆ ਉਥੋਂ ਦੇ ਲੋਕਲ ਪੁਲਿਸ ਨੇ ਉਸ ਦੀ ਉਥੇ ਪੋਸਟਮਾਰਟਮ ਕਰਵਾ ਕੇ ਕੇ ਸੰਸਕਾਰ ਕਰ ਦਿੱਤਾ ਸੀਗਾ ਤਾਂ ਉਹਦੀ ਉਹ ਪੋਸਟਮਾਰਟਮ ਰਿਪੋਰਟ ਉਥੋਂ ਹਾਸਲ ਕੀਤੀ ਗਈ ਬਾਕੀ ਇਹਨਾਂ ਤਿੰਨਾਂ ਨੂੰ ਅਰੈਸਟ ਕੀਤਾ ਗਿਆ ਇਸ ਕੇਸ ਦੇ ਵਿੱਚ ਤੇਜੀ ਦੇ ਵਿੱਚ ਕਤਲ ਦਾ ਮਕਦਮਾ ਜਿਹੜਾ ਦਰਜ ਕਰਕੇ ਤੇ ਉਹਦੇ ਵਿੱਚ ਇਹਨਾਂ ਨੂੰ ਅਰੈਸਟ ਕੀਤਾ ਔਰ ਅੱਗੇ ਇਨਵੈਸਟੀਗੇਸ਼ਨ ਅੱਗੇ ਜਾਰੀ ਹੈ ਜਿਹੜਾ ਦੁਵਾ ਦੁਵਾ ਸੀ ਗਿਆ ਜੀ ਸਰ ਉਹਨੇ ਐਸਐਸਆਈ ਉਹਨੇ ਫਾਇਰ ਕਿੰਨਾ ਚੁਕਾ ਫਾਇਰ ਜਿਹੜਾ ਰਵਲਵਰ ਉਹਦਾ ਸੀਗਾ ਰਵਲਵਰ ਦਾ ਫਾਇਰ ਜਿਹੜਾ ਹੈਗਾ ਸੀਗਾ ਉਹ ਜਿਹੜਾ ਇੱਥੇ ਬੰਟੀ ਨਾਮ ਦਾ ਜਿਹੜਾ ਦੂਸਰਾ ਸ਼ਖਸ ਹੈਗਾ ਉਹਨੇ ਫਾਇਰ ਕੀਤਾ ਸੀ ਤੇ ਉਹਦੇ ਫਾਇਰ ਕਰਨ ਦੇ ਵਿੱਚ ਸੀ ਉਹ ਗੋਲੀ ਜਿਹੜੀ ਹੈਗੀ ਆ ਉਹ ਗੋਰੇ ਨੂੰ ਲੱਗੀ ਸੀ ਸਰਕਾਰੀ ਕਿਸਤਲ ਜੀ ਨਹੀਂ ਨਹੀਂ ਇਹਦਾ ਆਪਣਾ ਪ੍ਰਾਈਵੇਟ ਲਾਇਸੈਂਸੀ ਵੈਪਣਾ ਜਿਹੜਾ ਨਿਯਮ ਤੇ ਕੋਈ ਉਮਰ ਕਿੰਨੀ ਉਦੀ ਉਮਰ 40 40 ਬਤਾਰਿਕ ਸਾਲ ਦੇਖਣਗੇ ਜਿਹਦੇ ਇਹ ਜਿਹਦੇ ਇਹਨਾਂ ਦੀ ਮਤਲਬ ਇਹਨਾਂ ਦੇ ਵੀ ਜਸਨਾ ਇੱਕ 50 55 ਸਾਲ ਦਾ 50 ਸਾਲ ਦੇ ਨੇੜੇ ਬੋਰਟ ਹੈਗੀ ਹੈ ਇੱਕ ਦੀ ਉਮਰ 45 ਸਾਲ ਦੂਸਰੇ ਦੋ ਜਿਹੜੇ ਆ ਗਏ 50 ਦੇ ਨੇੜੇ ਬੋਰਟ ਤੇ ਜਿਹੜੇ ਰੈਸਟ ਕਿਤੇ ਵੀ ਇਹ ਇਨਫੋਰਮੇਸ਼ਨ ਤੇ ਰੈਸਟ ਕੀਤੇ ਸੀਗੇ ਇਥੇ ਲੋਕਲੀ ਰੈਸਟ ਕੀਤੇ ਦੋਸਤੀ ਦੇ ਆਪਸ ਵਿੱਚ ਆਪਸ ਵਿੱਚ ਦੋਸਤੀ ਸੀ ਇੱਕ ਦੋ ਜਣਾਂ ਜਾਣਦੇ ਸੀਗੇ ਜਾਣਨ ਤੇ ਜਿਹੜਾ ਇਹਨਾਂ ਦੀ ਵੱਡੀ ਮਿਸਟੇਕ ਸੀ ਹੈ ਵੀ ਇਹਨਾਂ ਨੂੰ ਜਿਹ ਇਨਸੀਡੈਂਟ ਹੋਇਆ ਸੀ ਦੱਸਣਾ ਚਾਹੀਦਾ ਸੀ ਇਹਨਾਂ ਕਿਸੇ ਨੇ ਵੀ ਸਾਨੂੰ ਕਿਸੇ ਨੂੰ ਵੀ ਖਬਰ ਨਹੀਂ ਦਿੱਤੀ ਇਹਨੂੰ ਹਾਈਡ ਕੀਤਾ ਇਸੇ ਕਰਕੇ ਇਹਨਾਂ ਦੇ ਖਿਲਾਫ ਹੋਰ ਸੈਕਸ਼ਨਾਂ ਦਾ ਵਾਧਾ ਕਰਕੇ ਇਨਵੈਸਟਿਗੇਟ ਕੀਤਾ ਜਾ ਰਿਹਾ ਸਰ ਇਹਨਾਂ ਦੇ ਕੋਈ ਪਹਿਲਾਂ ਵੀ ਮਾਮਲੇ ਦਰਜ ਐਦਾ ਦਾ ਕੁਝ ਨਹੀਂ ਮਤਲਬ ਪਹਿਲਾਂ ਹੀ ਇਹ ਜਿਹੜਾ ਨਹੀਂ ਇਹ ਤਾਂ ਮਰਡਰ ਹੈ ਦੇ ਵਿੱਚ ਕੋਈ ਕੋਈ ਚੋਰੀ ਤਾਂ ਹੈ ਨਹੀਂ ਵੀ ਉਹਦੇ ਵਿੱਚ ਪਹਿਲੇ ਮਾਮਲੇ ਡਿਸਪਿਊਟ ਜਾਂ ਕੁਝ ਆਣਗੇ ਮਤਲਬ ਇਹ ਤਾਂ ਜਸਤਾ ਲੇਦਾ ਮਰਡਰ ਕੇਸ ਦੇ ਵਿੱਚ ਇਨਵੈਸਟਿਗੇਟ ਕੀਤੇ ਜਾ ਰਹੇ